ਵੀਰ ਆਏ ਹੋਏ ਹਨ। ਮੈਂ ਇਹਨਾਂ ਨੂੰ ਇੱਕੋ ਹੀ ਅਪੀਲ ਕਰਨਾ ਚਾਹੁੰਦਾ ਵੀ ਸਾਰੇ ਜਿੰਨੇ ਵੀਰ, ਚਾਹੇ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਆਵੇ, ਚਾਹੇ ਗੁਰੂ ਰਵਿਦਾਸ ਮਹਾਰਾਜ ਦਾ ਆਵੇ, ਜਿੱਦਾਂ ਆਪਾਂ ਅੱਜ ਸਾਰੇ ਜਿਹੜੇ ਇਕੱਠੇ ਹੋਏ ਆ, ਆਪਾਂ ਸਾਰੇ ਆਪਣੀ ਜਥੇਬੰਦੀਆਂ ਨੂੰ ਨਾਲ ਲੈ ਕੇ ਸਾਰਿਆਂ ਨੂੰ ਸੁਨੇਹਾ ਦਿੱਤਾ ਜਾਵੇ। ਹੁਣ ਸਾਹਮਣੇ ਤਸਵੀਰਾਂ ਲੱਗੀਆਂ ਆ, ਗਾਂਧੀ ਜੀ ਦੀ ਵੀ ਲੱਗੀ ਆ ਤੇ ਅੰਬੇਦਕਰ ਸਾਹਿਬ ਦੀ ਵੀ ਲੱਗੀ ਆ ਤੇ ਊਧਮ ਸਿੰਘ ਦੀ ਵੀ ਲੱਗੀ ਆ ਤੇ ਭਗਤ ਸਿੰਘ ਜੀ ਦੀ ਵੀ ਲੱਗੀ, ਇੱਕੋ ਜਿਹੀ ਤਸਵੀਰ ਲੱਗੀ ਹੋਈ ਆ। ਆਪਾਂ ਵੀ ਆਪਣੇ ਦੁਆਬੇ ਦੇ ਵਿੱਚ ਇੱਕ ਮੈਸੇਜ ਕਰੀਏ, ਏਕ ਪਿਤਾ ਏਕ ਕੇ ਹਮ ਬਾਰਿਕ। ਆਪਾਂ ਆਪਣੇ ਆਪ ਨੂੰ ਛੋਟਾ ਦੱਸਣ ਦੀ ਬਜਾਏ ਆਪਾਂ ਸਾਰਿਆਂ ਨੂੰ ਇਹ ਦੱਸੀਏ ਵੀ ਆਪਾਂ ਸਾਰੇ ਇੱਕ ਹਾਂ। ਚਾਹੇ ਉਹ ਬੇਅਦਬੀ ਅੰਬੇਦਕਰ ਸਾਹਿਬ ਦੀ ਹੋਵੇ, ਚਾਹੇ ਉਹ ਕਿਸੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੀ ਹੋਵੇ, ਇਹਦੇ ਉੱਪਰ ਸਰਕਾਰ ਨੂੰ ਚਾਹੀਦਾ ਹੈ ਵੀ ਇਹਦੇ ਉੱਪਰ ਇੱਕ ਇਦਾਂ ਦਾ ਕਾਨੂੰਨ ਬਣੇ ਵੀ ਗਾਂਹ ਵਾਸਤੇ ਕੋਈ ਇਸ ਚੀਜ਼ ਦੇ ਬਾਰੇ ਸੋਚੇ ਨਾ। ਸਾਨੂੰ ਵੀ ਅੰਬੇਦਕਰ ਸਾਹਿਬ ਨੇ ਇਹ ਹੱਕ ਦਿੱਤੇ ਹੋਏ ਨੇ ਕਿਰਪਾਨ ਪਾਉਣ ਦੇ ਸਾਢੇ ਤਿੰਨ ਫੁੱਟ।
ਬੱਲੇ ਬੱਲੇ।
ਠੀਕ ਹੈ ਜੀ, ਸਾਨੂੰ ਵੀ ਓਨਾ ਦੁੱਖ ਆ ਜਿਹੜੇ ਸਾਡੇ ਵਿੱਚ ਰਹਿਰਾਸ ਦੇ ਵਿੱਚ ਆਂਦਾ ਆ, ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸ ਕੀਨ। ਇੱਥੇ ਬਹੁਤ ਲੋਕੀ ਨੇ ਜਿਹੜੇ ਭੇਖੀ ਨੇ, ਸਾਡੇ ਵਿੱਚ ਨੇ। ਸਾਡਾ ਫਰਜ਼ ਬਣਦਾ ਉਹਨਾਂ ਨੂੰ ਪਛਾਣਨਾ ਤੇ ਉਹਨਾਂ ਨੂੰ ਪ੍ਰਸ਼ਾਸਨ ਨੂੰ ਦੱਸਣਾ ਵੀ ਇਹ ਬੰਦੇ ਸਾਡੇ ਵਿੱਚ ਇੱਕ ਲੜਾਈ ਪਾ ਰਹੇ ਨੇ, ਚਾਹੇ ਉਹ ਕੋਈ ਜਥੇਬੰਦੀ ਦਾ ਸਿਰਮੌਰ ਹੀ ਹੋਵੇ, ਚਾਹੇ ਅਸੀਂ ਕਿਉਂ ਨਾ ਹੋਈਏ। ਅਸੀਂ ਸਾਰੇ ਇੱਕ ਦੂਜੇ ਨਾਲ ਵਧੀਆ ਮੈਸੇਜ ਕਰਕੇ ਸਾਡੇ ਆਪਣੇ ਜਥੇਬੰਦੀਆਂ ਨੂੰ ਇਹੀ ਅਪੀਲ ਆ ਮੇਰੇ ਵੱਲੋਂ, ਆਪਣੇ ਆਪਣੇ ਨੌਜਵਾਨਾਂ ਨੂੰ ਆਪਾਂ ਵਧੀਆ ਤਰੀਕੇ ਇਸ ਵਾਰੀ ਇੱਕ ਮੈਸੇਜ ਦਈਏ। ਪ੍ਰਸ਼ਾਸਨ ਤੋਂ ਇਲਾਵਾ ਅਸੀਂ ਆਪਣੇ ਜਿਹੜੇ ਨੌਜਵਾਨ ਵੀਰ ਸਾਰੇ ਜਿਹੜੇ ਇਕੱਠੇ ਹੋ ਕੇ ਇੱਥੇ ਬੋਲਦੇ ਪਏ ਨੇ, ਆਪਣੇ ਵੱਲੋਂ ਪੰਜ ਪੰਜ ਬੰਦੇ ਇਕੱਠੇ ਕਰਕੇ ਜਿੱਥੇ ਸਾਡੀ ਡਿਊਟੀ ਲਾਣਗੇ ਅਸੀਂ ਉੱਥੇ ਨਿਭਾਵਾਂਗੇ। ਆਪਣੇ ਵੱਲੋਂ ਪੰਜ ਪੰਜ ਦਸ ਦਸ ਵੀਰ ਇਕੱਠੇ ਹੋ ਕੇ ਆਪਣੀ ਆਪਣੀ ਜ਼ਿੰਮੇਵਾਰੀ ਸਾਂਭਣ ਤੇ ਆਪਾਂ ਇੱਕ ਵਧੀਆ ਤਰੀਕੇ ਮੈਸੇਜ ਦਈਏ, ਕਿਉਂਕਿ ਇਸ ਜਥੇਬੰਦੀ ਗੁਰੂ ਰਵਿਦਾਸ ਜਿਹੜਾ ਆਪਣਾ ਆਪਾਂ ਮਨਾ ਰਹੇ ਹਾਂ, ਇਹ ਬਹੁਤ ਵੱਡੇ ਨੇ। ਇਹਨਾਂ ਦੀ ਤਾਂ ਬੰਨੀ ਤਾਂ ਬਾਬਾ ਜੀ ਅੱਜ ਤੱਕ ਛੱਡੀ ਨਹੀਂ ਕਿਸੇ ਨੇ, ਹਨਾ ਜੀ। ਤੇ ਇਸ ਕਰਕੇ ਮੈਂ ਸਾਰਿਆਂ ਨੂੰ ਇਹ ਅਪੀਲ ਕਰੂੰਗਾ ਵੀ ਆਪਾਂ ਆਪਣਾ ਫਰਜ਼ ਨਿਭਾਈਏ, ਪ੍ਰਸ਼ਾਸਨ ਆਪਣਾ ਫਰਜ਼ ਨਿਭਾਵੇ। ਅਸੀਂ ਆਪਾਂ ਇਹਨਾਂ ਨੂੰ ਅਪੀਲ ਕਰਨ ਦੀ ਬਜਾਏ ਆਪਾਂ ਆਪਣੀ ਵੀ ਕੁਝ ਜਿਹੜੀਆਂ ਸਾਡੀਆਂ ਊਣਤਾਈਆਂ ਨੇ, ਸਾਡੇ ਜਿਹੜੇ ਵੀਰ ਨੇ ਜਾਂ ਕੋਈ ਪਟਾਕੇ ਮਾਰ ਰਹੇ ਨੇ, ਆਪਾਂ ਆਪਣੇ ਆਪ ਤੇ ਇੱਕ ਸਿਰਫ ਪ੍ਰੈਸ ਕਾਨਫਰੰਸ ਕਰਕੇ ਸਾਰਿਆਂ ਨੂੰ ਪਹਿਲਾਂ ਹੀ ਇੱਕ ਮੈਸੇਜ ਦੇ ਦਿੱਤਾ ਜਾਵੇ ਵੀ ਆਪਾਂ ਇੱਕ ਵਧੀਆ ਤਰੀਕੇ ਇਸ ਵਾਰੀ ਇੱਕ ਵਧੀਆ ਮੈਸੇਜ ਦੇਣਾ ਆ ਆਪਣੇ ਸ਼ਹਿਰ ਨੂੰ। ਸਾਡਾ ਫਰਜ਼ ਬਣਦਾ ਸਾਡੇ ਸ਼ਹਿਰ ਨੂੰ ਕਿੱਦਾਂ ਸਾਫ਼ ਰੱਖਣਾ ਹੈ। ਅਸੀਂ ਆਪਣੇ ਤੌਰ ਤੇ ਆਪਣੇ ਸਾਰੇ ਵੀਰਾਂ ਨੂੰ ਜਿੱਥੇ ਵੀ ਸਾਡੀ, ਜੇ ਤੁਸੀਂ ਕਹੋਗੇ ਨਾ ਵੀ ਪ੍ਰਸ਼ਾਸਨ ਕੋਲ ਆਹ ਕੰਮ ਨਹੀਂ ਹੋ ਰਿਹਾ ਸਫਾਈ ਦਾ, ਤੇ ਅਸੀਂ ਆਪਣੇ ਦਸ ਵੀਰ ਲਾ ਕੇ ਕਰ ਲਾਂਗੇ, ਸਾਨੂੰ ਕੋਈ ਉਹਦੇ ਵਿੱਚ ਪ੍ਰੋਬਲਮ ਨਹੀਂ ਹੈਗੀ। ਗੁਰੂ ਮਹਾਰਾਜ ਦਾ ਗੁਰਪੁਰਬ ਆ, ਆਪਾਂ ਵਧੀਆ ਤਰੀਕੇ ਨਿਭਾਉਣਾ ਹੈ। ਆਪਾਂ ਕਿਸੇ ਦੇ ਵਿੱਚ ਅਸੀਂ ਕਿਸੇ ਦੇ ਵਿੱਚ ਤਾਂ ਊਣਤਾਈਆਂ ਲੱਭ ਲੈਂਦੇ ਹਾਂ, ਪਰ ਜਦੋਂ ਅਸੀਂ ਆਪਣੇ ਵਿੱਚ ਦੇਖਦੇ ਹਾਂ ਨਾ, ਉਹ ਊਣਤਾਈ ਸਾਨੂੰ ਆਪਣੀ ਲੱਭਦੀ ਨਹੀਂ ਹੈਗੀ। ਮੈਂ ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰੂੰਗਾ ਵੀ ਜੋ ਵੀ ਕੱਲ੍ਹ ਮਸਲਾ ਖੜਾ ਹੋਇਆ ਹੈ, ਉਹਦੇ ਵਿੱਚ ਜੇ ਇਹ ਬੰਦ ਕਰਨ ਦਾ ਸੱਦਾ ਦੇਣਗੇ ਤੇ ਆਪਾਂ ਬਾਬਾ ਜੀ ਨਾਲ ਆ।
ਠੀਕ ਆ ਜੀ। ਦੂਸਰੀ ਗੱਲ ਰਹੀ ਇਹ ਵੀ ਗੁਰੂ ਰਵਿਦਾਸ ਮਹਾਰਾਜ ਦਾ ਗੁਰਪੁਰਬ ਆ ਰਿਹਾ ਆ, ਜਿੱਥੇ ਜਿੱਥੇ ਸਾਨੂੰ ਪ੍ਰਸ਼ਾਸਨ ਨੂੰ ਸਾਡੀ ਲੋੜ ਆ, ਗਾਂਹ ਵਾਸਤੇ ਬਾਬਾ ਜੀ ਸਿੱਖ ਜਥੇਬੰਦੀਆਂ ਨੂੰ ਵੀ ਚਾਹੀਦਾ ਆ, ਜਦੋਂ ਉਹਨਾਂ ਦਾ ਗੁਰਪੁਰਬ ਆਉਂਦਾ ਆ ਉਹ ਵੀ ਇੱਥੇ ਤੁਹਾਨੂੰ ਸੱਦਾ ਦੇਣ, ਤੇ ਜੇ ਗੁਰੂ ਰਵਿਦਾਸ ਮਹਾਰਾਜ ਦਾ ਆ ਰਿਹਾ ਗੁਰਪੁਰਬ, ਬਾਬਾ ਜੀ ਤੁਸੀਂ ਤਾਂ ਸਾਨੂੰ ਫੋਟੋਆਂ 'ਚ ਵੰਡਤਾ। ਏਦਾਂ ਨਾ ਕਰੋ, ਆਪਾਂ ਸਾਰੇ ਇੱਕ ਆ, ਇੱਕ ਦਾ ਹੀ ਮੈਸੇਜ ਦੇਣਾ ਆ ਤੇ ਆਪਾਂ ਤੁਹਾਡੇ ਨਾਲ ਆ। ਜਿੱਥੇ ਤੁਸੀਂ ਸਾਡੀ ਸੇਵਾ ਲਾਓਗੇ ਪੰਥ ਦੀ, ਅਸੀਂ ਬਾਬਾ ਜੀ ਤੁਹਾਡੇ ਨਾਲ ਹੋ ਕੇ ਖੜੇ ਕਰਾਂਗੇ। ਜਿੱਥੇ ਪ੍ਰਸ਼ਾਸਨ ਸਾਨੂੰ ਕਹੂਗਾ ਕਿ ਉੱਥੇ ਸਾਨੂੰ ਸਿੰਘਾਂ ਦੀ ਜ਼ਰੂਰਤ ਆ, ਅਸੀਂ ਤੁਹਾਡੇ ਨਾਲ ਹੋ ਕੇ ਪ੍ਰਸ਼ਾਸਨ ਦਾ ਬਿਲਕੁਲ ਸਾਥ ਦੇਵਾਂਗੇ। ਅਸੀਂ ਆਪ ਮੂਹਰੇ ਹੋ ਕੇ ਆਪਣੇ ਮੁੰਡਿਆਂ ਨੂੰ ਡੱਕਾਂਗੇ ਜਿਹੜੇ ਹੁੱਲੜਬਾਜ਼ੀ ਕਰ ਰਹੇ ਆ। ਕੁਝ ਗੱਲਾਂ ਦੇ ਵਿੱਚ ਪ੍ਰਸ਼ਾਸਨ ਮਜਬੂਰ ਹੁੰਦਾ ਆ, ਅਫਸਰਾਂ ਦੀ ਮਜਬੂਰੀ ਹੁੰਦੀ ਆ ਵੀ ਉਹ ਦਿਨ ਇਹੋ ਜਿਹਾ ਹੁੰਦਾ ਆ ਜਿਹਨੂੰ ਕਹਿ ਦਈਏ ਉਹ ਵੀ ਥੋੜਾ ਜਿਹਾ ਗਰਮ ਹੋ ਜਾਂਦਾ ਆ। ਤੇ ਸਾਡੇ ਮੁੰਡਿਆਂ ਦਾ ਮੂਹਰੇ ਹੋ ਕੇ ਫਰਜ਼ ਆ ਜਿਹੜੇ ਆਪਣੇ ਜਥੇਬੰਦੀ ਦੇ ਮੂਹਰੇ ਨੇ ਉਹ ਆਪਣਾ ਕਰਨ। ਠੀਕ ਆ ਬਾਬਾ ਜੀ, ਕੋਈ ਕਿਹਾ ਸੁਣਿਆ ਮਾਫ ਹੋ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।